ਬੁਢਲਾਡਾ ਤੋਂ ਟੀਵੀ ਚੈਨਲ ਦੇ ਪੱਤਰਕਾਰ ਦਵਿੰਦਰ ਸਿੰਘ ਕੋਹਲੀ ਦੀ ਵਿਸ਼ੇਸ਼ ਰਿਪੋਰਟ।
ਤਕਰੀਬਨ ਡੇਢ ਵਜੇ ਦੇ ਕਰੀਬ ਅਸੀਂ ਨਾ ਕਿਥੇ ਨਾਕੇ ਦੇ ਉੱਪਰ ਮੌਜੂਦ ਸੀ, ਤਾਂ ਸਾਡੇ ਕੋਲੇ ਆਪਣੇ ਸੋਨੇ ਸਿੰਘ ਤੇ ਹਰਬੰਸ ਸਿੰਘ ਆਏ ਵੀ ਸਾਡੇ ਦੋ ਬੱਚੇ ਨੇ ਫੁੱਲਵਾਲਾ ਡੋਗਰਾ ਤੋਂ, ਸਾਡੇ ਛੋਟੇ ਛੋਟੇ ਬੱਚੇ ਪੰਜ ਪੰਜ ਛੇ ਸਾਲ ਦੀ ਉਮਰ ਨੇ, ਵੀ ਇਹ ਸਾਡੇ ਬੱਚੇ ਲੱਭ ਨਹੀਂ ਰਹੇ ਸੀ। ਸਾਨੂੰ ਡੇਢ ਦੋ ਘੰਟੇ ਹੋ ਗਏ ਅਸੀਂ ਬੱਚੇ ਦੀ ਤਲਾਸ਼ ਕਰ ਰਹੇ ਹਾਂ, ਵੀ ਸਾਨੂੰ ਸ਼ੱਕ ਹੈ ਵੀ ਸਾਡੇ ਬੱਚੇ ਨੂੰ ਜਾਂ ਤਾਂ ਗਲਤੀ ਨਾਲ ਕਿਤੇ ਚਲੇ ਗਏ ਜਾਂ ਕੋਈ ਚੱਕ ਚੁੱਕ ਕੇ ਨਾ ਲੈ ਗਿਆ ਹੋਵੇ। ਅਸੀਂ ਕਿਹਾ ਵੀ ਚਲੋ ਤੁਸੀਂ ਘਬਰਾਓ ਨਾ, ਬਹੁਤ ਜ਼ਿਆਦਾ ਘਬਰਾਏ ਹੋਏ ਸੀ, ਰੋ ਰਹੇ ਸੀ। ਅਸੀਂ ਕਿਹਾ ਵੀ ਤੁਹਾਡੀ ਅਸੀਂ ਕਰਦੇ ਹਾਂ ਹੈਲਪ ਪੂਰੀ ਕਰਾਂਗੇ। ਅਸੀਂ ਬੱਚੇ ਦੇ ਨਾਮ ਵਗੈਰਾ ਲਏ, ਫੋਟੋਆਂ ਲਈਆਂ ਉਹਨਾਂ ਦੇ ਦਵਾ ਦਵ ਮੰਗਾਈਆਂ ਤੇ ਲੈ ਕੇ ਅਸੀਂ ਇੱਥੇ ਪਹਿਲਾਂ ਚੌਂਕ 'ਚ ਮੁਨਾਦੀ ਕੀਤੀ, ਫਿਰ ਮੈਂ ਦੂਸਰੇ ਚੌਂਕ ਦੇ ਵਿੱਚ ਜਾ ਕੇ ਉੱਧਰ ਉੱਥੇ ਜਾ ਕੇ ਮੁਨਾਦੀ ਕੀਤੀ ਤੇ ਫਿਰ I T I ਚੌਂਕ ਵੱਲ ਮੁਨਾਦੀ ਕੀਤੀ। ਸਾਰੇ ਨਾਕਾ ਪਾਰਟੀਆਂ ਨੂੰ ਅਸੀਂ ਸੂ- ਸੂਚਿਤ ਕੀਤਾ, ਥਾਣੇ ਦੇ ਵਿੱਚ ਇਤਲਾਹ ਦਿੱਤੀ ਇਮੀਡੀਏਟਲੀ, ਐਸ ਐਚ ਓ ਸਾਹਿਬ ਦੇ ਨੋਟਿਸ 'ਚ ਲਿਆਂਦਾ। ਫਿਰ ਇਹਨੂੰ ਅਸੀਂ ਐਸ ਐਚ ਓ ਸਾਹਿਬ ਕੋਲ ਲੈ ਗਏ ਇਹਨਾਂ ਕੇ ਲਿਖ- ਅ, ਲਿਖਤੀ ਐਪਲੀਕੇਸ਼ਨ ਲਈ, ਤੇ ਐਸ ਐਚ ਓ ਸਾਹਿਬ ਨੇ, ਸਰਦਾਰ ਗੁਰਦੀਪ ਸਿੰਘ ਇੰਸਪੈਕਟਰ ਸਾਹਿਬ ਨੇ ਇਹਨਾਂ ਦੀ ਗੱਲਬਾਤ ਬੜੇ ਧਿਆਨ ਨਾਲ ਸੁਣੀ ਅਤੇ ਪੁਲਿਸ ਪਾਰਟੀਆਂ ਬਣਾਈਆਂ ਵੀ ਬੱਚਿਆਂ ਨੂੰ ਇਮੀਡੀਏਟਲੀ ਤਲਾਸ਼ ਕੀਤੀ ਜਾਵੇ। ਰੇਲਵੇ ਸਟੇਸ਼ਨ, ਇੱਧਰ ਝੁੱਗੀ ਝੌਂਪੜੀਆਂ, ਬੱਸ ਸਟੈਂਡ, ਭੀੜ ਭੜੱਕੇ ਵਾਲੇ ਥਾਂ ਮਾਰਕੀਟ ਦੇ ਵਿੱਚ ਤੇ ਬੋਹਾ ਰੋਡ ਦੇ ਉੱਪਰ ਅਤੇ ਇੱਧਰ ਆਪਣੇ ਭਿੱਖੀ ਰੋਡ ਦੇ ਉੱਪਰ ਅਲੱਗ-ਅਲੱਗ ਪੁਲਿਸ ਪਾਰਟੀਆਂ ਬਣਾ ਕੇ ਬੱਚੇ ਦੀ ਤਲਾਸ਼ ਕੀਤੀ ਗਈ। ਅਸੀਂ ਵੀ ਇਹਨਾਂ ਦੇ ਨਾਲ ਪਿੱਛੇ ਪਿੱਛੇ ਗਏ ਤੇ ਅਸੀਂ ਵੀ ਚਲੋ ਬੱਚੇ ਭਾਲੀਏ। ਕਿਸੇ ਨੇ ਕਿਹਾ ਵੀ ਇੱਕ ਟਰਾਲੀ ਉੱਪਰ ਚੜ੍ਹ ਗਏ ਸੀਗੇ, ਵੀ ਚਲੋ ਵੀ ਟਰਾਲੀ ਵਾਲੇ ਨੂੰ ਭਾਲੀ, ਕਿਹੜੀ ਟਰਾਲੀ ਚੜ੍ਹੀ ਹੈ। ਲੇਕਿਨ ਫਿਰ ਸਾਨੂੰ ਉੱਧਰ ਬੋਹਾ ਰੋਡ ਦੇ ਉੱਤੇ ਜਾ ਕੇ ਇਨਫੋਰਮੇਸ਼ਨ ਮਿਲੀ। ਇਹਨਾਂ ਨੇ ਸਾਨੂੰ ਦੱਸਿਆ ਵੀ ਇਹ ਸਾਡੇ ਤੋਂ ਅੱਗੇ ਸੀ, ਵੀ ਸਰ ਸਾਡੇ ਬੱਚੇ ਮਿਲ ਗਏ ਅਤੇ ਸਾਨੂੰ ਬੜੀ ਖੁਸ਼ੀ ਹੋਈ ਵੀ ਛੋਟੇ ਛੋਟੇ ਬੱਚੇ ਨੇ, ਅੱਜ ਕੱਲ੍ਹ ਪਤਾ ਨਹੀਂ ਲੱਗਦਾ ਵੀ ਇਸ ਤੋਂ ਕੋਈ ਸਮਾਜ ਵਿਰੋਧੀ ਅਨਸਰ ਹੁੰਦੇ ਨੇ, ਬੱਚਿਆਂ ਦਾ ਕੋਈ ਗਲਤ ਪ੍ਰਯੋਗ ਨਾ ਕਰ ਦੇਣ, ਵੀ ਬੱਚਿਆਂ ਨੂੰ ਕਿਤੇ ਕਿਸੇ ਇਸ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਨਾ ਕਰ ਦੇਣ। ਤੇ ਅਸੀਂ ਇਹਨਾਂ ਦੀ ਪੂਰੀ ਤੇ ਪੂਰੀ ਸਹਾਇਤਾ ਕੀਤੀ ਜਿੰਨੇ ਪੁਲਿਸ ਪ੍ਰਸ਼ਾਸਨ ਵੱਲੋਂ, ਸਾਡੇ ਐਸਐਚਓ ਸਾਹਿਬ ਵੱਲੋਂ ਹੋ ਸਕਦੀ ਸੀ। ਐਸਐਚਓ ਸਾਹਿਬ ਕਹਿੰਦੇ ਵੀ ਆਪਾਂ ਹਰ ਹਾਲਤ ਦੇ ਵਿੱਚ ਬੱਚੇ ਲੱਭਣੇ ਨੇ। ਅਸੀਂ ਕਿਹਾ ਸਰ ਕੋਈ ਗੱਲ ਨਹੀਂ, ਤੁਹਾਡਾ ਸਾਨੂੰ ਹੈਗਾ ਦਿਸ਼ਾ ਨਿਰਦੇਸ਼, ਅਸੀਂ ਬੱਚਿਆਂ ਨੂੰ ਲੱਭਾਂਗੇ। ਥਾਣੇ ਦੇ ਵਿੱਚ ਅਲੱਗ ਅਲੱਗ ਪੁਲਿਸ ਪਾਰਟੀ ਗਈਆਂ ਸੀ। ਅਸੀਂ ਬੱਚਿਆਂ ਨੂੰ ਲੱਭਣ ਦੀ ਪੂਰੀ ਕੋਸ਼ਿਸ਼ ਕਰਕੇ ਜਦੋਂ ਬੱਚੇ ਲੱਭ ਗਏ, ਇਹਨਾਂ ਨੂੰ ਬੜੀ ਖੁਸ਼ੀ ਹੋਈ। ਤੇ ਮੇਰਾ ਸਮਾਜ ਨੂੰ ਸੰਦੇਸ਼ ਹੈ ਵੀ ਪੁਲਿਸ ਤੁਹਾਡੀ ਦੋਸਤ ਹੈ, ਪੁਲਿਸ ਨੂੰ ਕਦੇ ਵੀ ਇਸ ਤਰੀਕੇ ਨਾਲ ਨਜ਼ਰੀਏ ਨਾਲ ਨਾ ਦੇਖੋ। ਤੁਸੀਂ ਪੁਲਿਸ ਨੂੰ ਦੱਸੋ ਤੁਹਾਨੂੰ ਜੋ ਵੀ ਕਿਸ ਤਰ੍ਹਾਂ ਦੀ ਦੁੱਖ ਤਕਲੀਫ ਹੈ, ਪੁਲਿਸ ਹਰ ਸਮੇਂ ਤਤਪਰ ਤਿਆਰ ਹੈ। ਸਾਡੇ ਐਸਐਸਪੀ ਸਾਹਿਬ ਸ੍ਰੀ ਨਰਿੰਦਰ ਭਾਰਗਵ ਜੀ ਨੇ ਪੂਰੇ ਜਾਨ ਚੋਟੀ ਦਾ ਜ਼ੋਰ ਲਗਾਇਆ ਹੋਇਆ ਹੈ ਵੀ ਕਿਸੇ ਵੀ ਤਰ੍ਹਾਂ ਕਿਸੇ ਜਨਤਾ ਨੂੰ ਤਕਲੀਫ ਨਾ ਆਵੇ, ਕੋਈ ਗਰੀਬ ਹੈ, ਕਿਸੇ ਵੀ ਤਰ੍ਹਾਂ ਦਾ ਹੈ, ਉਹ ਇਹ ਨਾ ਸੋਚੇ ਵੀ ਪੁਲਿਸ ਮੇਰਾ ਸਾਥ ਨਹੀਂ ਦੇ ਰਹੀ। ਪੁਲਿਸ ਹਮੇਸ਼ਾ ਤੁਹਾਡੇ ਨਾਲ ਹੈ, ਦਿਨ ਹੈ ਭਾਵੇਂ ਰਾਤ ਹੈ, ਪੁਲਿਸ ਤੁਹਾਡੇ ਨਾਲ ਖੜੀ ਹੈ। ਤੁਸੀਂ ਪੁਲਿਸ ਨੂੰ ਦੋਸਤ ਮੰਨ ਕੇ ਦੇਖੋ, ਪੁਲਿਸ ਨੂੰ ਦੋਸਤ ਮੰਨ ਕੇ ਦੇਖੋ, ਪੁਲਿਸ ਪੂਰੀ ਦੋਸਤੀ ਤੁਹਾਡੇ ਨਾਲ ਨਿਭਾਉਣ ਲਈ ਤਿਆਰ ਹੈ। ਹੁਣ ਸਮਾਂ ਬਦਲ ਚੁੱਕਿਆ ਹੈ, ਪੁਲਿਸ ਆਪਦੇ ਫਰਜ਼ ਅਤੇ ਆਪਦੀ ਡਿਊਟੀ ਬਹੁਤ ਚੰਗੀ ਤਰ੍ਹਾਂ ਜਾਣਦੀ ਹੈ ਤੇ ਚੰਗੀ ਤਰ੍ਹਾਂ ਨਿਭਾ ਰਹੀ ਹੈ। ਜੈ ਹਿੰਦ।
ਯਾਦਵਿੰਦਰ ਸਿੰਘ ਜੀ ਦਰਵਾਜ਼ੇ 'ਚ ਡਿਊਟੀ ਦੇ ਰਹੇ ਨੇ, ਜੋ ਕਿ ਕਹਿੰਦੇ ਇਹਨਾਂ ਨੇ ਇੱਕ ਬੱਚਾ ਬਰਾਮਦ ਕੀਤਾ ਮੇਰੀ ਮੌਜੂਦਗੀ 'ਚ। ਆਪਣੀ ਦੁਕਾਨ ਇੱਥੇ ਨਾਲ ਹੀ ਹੈ। ਇਹ ਕਰੋਨਾ ਵਾਸਤੇ ਬਹੁਤ ਵਧੀਆ ਰੋਲ ਕਰ ਰਹੇ ਨੇ, ਜਿਹੜਾ ਕਿ ਹਰ ਆਦਮੀ ਨੂੰ ਰੁਮਾਲ ਹੋਰ ਅਤੇ ਮਾਸਕ ਵੀ ਵੰਡਦੇ ਆ। ਇਸ ਕਰਕੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਇਹ ਆਪਦੇ ਸ਼ਹਿਰ ਕੰਨੀਓ ਇਹਨਾਂ ਬਹੁਤ ਵਧੀਆ ਰੋਲ ਕਰ ਰਹੇ ਨੇ।
ਇੱਕ ਆ ਸਾਡਾ ਬੱ- ਮੇਰਾ ਨਾਮ ਸੁਨੀ ਸਿੰਘ ਹੈ ਜੀ, ਪਿੰਡ ਮੇਰਾ ਫੁੱਲੋ ਵਾਲਾ ਡੋਗਰਾ, ਬੱਚੇ ਦਾ ਨਾਮ ਹਰਪ੍ਰੀਤ ਸਿੰਘ ਹੈ ਜੀ। ਕੱਲ੍ਹ ਇਹ ਗੁੰਮ ਹੋ ਗਿਆ ਸੀਗਾ ਜੀ। ਅਸੀਂ ਬੁਢਲਾਡੇ ਆਏ ਜੀ, ਭਾਲ ਜਗਵਿੰਦਰ ਐਸ I ਨੂੰ ਮਿਲੇ ਜੀ, ਸਿਟੀ ਥਾਣਾ ਬੁਢਲਾਡਾ ਜੀ, ਅਤੇ ਇਹਨਾਂ ਦੀ ਮਦਦ ਲੈਤੀ ਸਾਨੂੰ ਸਾਡਾ ਬੱਚਾ ਇਹਨਾਂ ਦੀ ਉਹਦੇ ਨਾਲ ਜੀ, ਇਹਨਾਂ ਨੇ ਬੰਦੇ ਆਪਦੇ ਲਾਏ ਤਾਂ ਸਾਡਾ ਬੱਚਾ ਜੀ ਸਾਨੂੰ ਛੇਤੀ ਮਿਲ ਗਿਆ, ਨਹੀਂ ਸਾਨੂੰ ਬਹੁਤ ਪਰੇਸ਼ਾਨੀ ਹੁੰਦੀ ਸੀ ਜੀ। ਇਸ ਕਾਰਨ ਅਸੀਂ ਇਹਨਾਂ ਪੁਲਿਸ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ ਅਤੇ ਸਾਡਾ ਬੱਚਾ ਸਾਡੇ ਲਵੇ ਹੈ ਜੀ, ਬਸ ਧੰਨਵਾਦ ਕਰਦੇ ਹਾਂ। ਠੀਕ ਹੈ ਜੀ।